ਪੰਜਾਬ ਦੀ ਧਰਤੀ ਦਾ ਸਰਵੇ ਹੋਇਆ, ਖੋਜਾਂ ਹੋਈਆਂ, ਰਿਪੋਰਟਾਂ ਪੇਸ਼ ਕੀਤੀਆਂ ਗਈਆਂ ਕਿ ਪੰਜਾਬ ਕੋਲੇ ਧਰਤੀ ਹੇਠਾਂ 18-20 ਸਾਲ ਦਾ ਪਾਣੀ ਬਚਿਆ। ਆਪਾਂ ਇੰਨੇ ਬੰਦੇ ਬੈਠੇ ਹਾਂ, ਗੁਰੂ ਘਰ ਬੈਠੇ ਹਾਂ, ਆਪਾਂ ਨਤਮਸਤਕ ਹੁੰਨੇ ਹਾਂ, ਸ਼ਬਦ ਵੀ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਾਣੀ ਪਿਓ ਆ, ਧਰਤੀ ਮਾਂ ਹੈ। ਜੇ ਧਰਤੀ ਮਾਂ ਦੀ ਕੁੱਖ ਬੰਜਰ ਹੋ ਗਈ, ਪਾਣੀ ਪਿਓ ਖਤਮ ਹੋ ਗਿਆ, ਮਰ ਗਿਆ, ਕੀ ਸਾਡੀਆਂ ਆਉਣ ਵਾਲੀਆਂ ਨਸਲਾਂ ਜਿਉਂਦੀਆਂ ਰਹਿਣਗੀਆਂ? ਅਸੀਂ ਕਦੇ ਬੈਠ ਕੇ ਸੋਚਿਆ, ਕਦੇ ਵਿਚਾਰਿਆ, ਕਦੇ ਫਿਕਰ ਕੀਤਾ, ਕਦੇ ਚਿੰਤਾ ਕੀਤੀ, ਕਦੇ ਚਿੰਤਨ ਕੀਤਾ? ਕਦੇ ਇਹ ਚੋਣ ਮੁੱਦਾ ਬਣਿਆ ਪਾਣੀ ਦਾ? ਨਹੀਂ ਬਣਿਆ। ਸਾਡਾ ਪੰਜਾਬ ਦਾ ਪਾਣੀ ਲਗਾਤਾਰ 47 ਤੋਂ ਲੈ ਕੇ ਲੁੱਟਿਆ ਗਿਆ। ਤਿੰਨ ਨਹਿਰਾਂ ਭਰੀਆਂ ਜਾਂਦੀਆਂ, ਇੰਦਰਾ ਗਾਂਧੀ ਨਹਿਰ, ਗੰਗ ਕਨਾਲ ਤੇ ਰਾਜਸਥਾਨ ਫੀਡਰ। ਡੇਢ ਦਰਿਆ ਸਾਡਾ ਪੰਜਾਬ ਦਾ ਪਾ ਕੇ ਰਾਜਸਥਾਨ ਨੂੰ ਦੇਤਾ ਤੇ ਅਸੀਂ ਥੱਲਿਓਂ ਪਾਣੀ ਮੁਕਾਉਣਾ ਸ਼ੁਰੂ ਕਰਤਾ। ਮੈਂ ਮਾਨਸਾ ਦੇ ਪਿੰਡਾਂ 'ਚ ਜਾਂਦਾ, ਤਲਵੰਡੀ ਦੇ ਪਿੰਡਾਂ 'ਚ ਗਿਆ, ਲੋਕ 15-15, 20-20 ਰੁਪਏ ਤੌੜੇ ਪਾਣੀ ਦੇ ਮੁੱਲ ਲੈਂਦੇ ਆ ਪੀਣ ਵਾਲੇ ਦੇ, 7-700 ਰੁਪਏ ਟੈਂਕੀ ਪਾਣੀ ਵਾਲੀ ਮੁੱਲ ਲੈਂਦੇ ਆ। ਜਿੰਨੀਆਂ ਜ਼ਹਿਰਾਂ, ਹਜ਼ਾਰਾਂ ਫੈਕਟਰੀ ਆ, ਡਾਈਂਗ ਫੈਕਟਰੀ ਲੁਧਿਆਣੇ ਲੱਗੀ ਵੀ, ਸਾਰਾ ਕੈਮੀਕਲ ਦਰਿਆ 'ਚ ਪਾਤਾ ਸਤਲੁਜ 'ਚ। ਮੈਂ ਅਬੋਹਰ ਫਾਜ਼ਿਲਕਾ ਦੇ ਏਰੀਏ 'ਚ ਗਿਆ, ਧਰਤੀ ਨੂੰ ਵੀ ਕੈਂਸਰ ਹੋ ਗਿਆ, ਕਿਉਂ ਸਾਰਾ ਕੈਮੀਕਲ ਦਾ ਪਾਣੀ ਉੱਥੇ ਆ ਕੇ ਲੱਗਦਾ ਹੈ। ਲੋਕਾਂ ਦੇ ਘਰੇ ਅੰਨ੍ਹੇ, ਲੰਗੜੇ, ਲੂਲੇ, ਕਾਣੇ ਜਵਾਕ ਪੈਦਾ ਹੋਣ ਲੱਗੇ ਅਪਾਹਜ। ਜਿੰਨੀਆਂ ਫੈਕਟਰੀਆਂ, ਰਾਮਾ ਰਿਫਾਈਨਰੀ, ਜੱਜਲ, ਗਿਆਨਾ, ਰਾਮਸਰਾ, ਫੁੱਲੋ, ਕਣਕਵਾਲ, ਉਹਨਾਂ ਪਿੰਡਾਂ 'ਚ ਗਿਆ ਮੈਂ, ਉਹ ਲੋਕ ਵਿਚਾਰੇ ਆਪਣੀਆਂ ਜ਼ਮੀਨਾਂ ਵੇਚ ਕੇ, ਘਰ-ਬਾਰ ਵੇਚ ਕੇ ਜਾਣ ਲਈ ਮਜਬੂਰ ਹੋ ਗਏ। ਕਿਉਂ? ਸਾਰਾ ਕੈਮੀਕਲ ਯੂਰੇਨੀਅਮ ਉਹ ਪਾਣੀ 'ਚ ਪਾਈ ਜਾਂਦੇ ਆ, ਘਰ ਘਰ ਕੈਂਸਰ ਵੜ ਗਿਆ। ਸਾਲ ਸਾਲ, 2-2 ਸਾਲ ਦੇ ਜਵਾਕ ਸਾਡੇ ਡੀਐਮਸੀ ਭਰਿਆ ਪਿਆ ਹੈ, ਸ਼ੂਗਰ ਨਾਲ, ਕਾਲੇ ਪੀਲੇ ਨਾਲ, ਕੈਂਸਰ ਨਾਲ ਮਰੀ ਜਾਂਦੇ ਆ। ਇਹ ਮੁੱਦਾ ਹੀ ਨਹੀਂ, ਪਾਣੀ ਮੁੱਦਾ ਹੀ ਨਹੀਂ, ਐਨਵਾਇਰਮੈਂਟ, ਵਾਤਾਵਰਨ ਮੁੱਦਾ ਹੀ ਨਹੀਂ ਹੈਗਾ। ਦੱਸੋ ਜੇ ਕਦੇ ਕੋਈ ਆ ਕੇ ਲੀਡਰ ਗੱਲ ਕਰਦਾ ਪਾਣੀਆਂ ਦੇ ਮੁੱਦੇ ਤੇ? ਨਹੀਂ ਕਰ ਰਿਹਾ। ਮੈਨੂੰ 9 ਸਾਲ ਹੋ ਗਏ ਪੰਜਾਬੀ ਬੋਲੀ ਖਾਤਰ ਲੜਦੇ ਨੂੰ। ਐਸੇ ਹਾਈਵੇ ਤੇ ਜਿੱਥੇ ਆਪਾਂ ਬੈਠੇ ਆ, ਰੰਗ ਮਾਰਤੇ ਸੀ ਮੈਂ 9 ਸਾਲ ਪਹਿਲਾਂ। ਪੰਜਾਬ 'ਚ ਮੈਂ ਬਹੁਤ ਥਾਈਂ ਰੰਗ ਮਾਰੇ, 16 ਮੁਕੱਦਮੇ ਦਰਜ ਹੋਏ ਵੱਖ-ਵੱਖ ਪੰਜਾਬ 'ਚ ਥਾਵਾਂ। 6 ਮਹੀਨੇ ਮੈਂ ਜੇਲ੍ਹ ਕੱਟ ਕੇ ਆਇਆ। ਉਦੂੰ ਬਾਅਦ ਮੈਂ ਲਗਾਤਾਰ ਸਕੂਲਾਂ 'ਚ ਜਾ ਕੇ ਲੜ ਰਿਹਾ। ਸਾਰਾ ਦੱਖਣ ਭਾਰਤ ਘੁੰਮਿਆ ਮੈਂ, ਕੇਰਲਾ ਤੋਂ ਲੈ ਕੇ ਕਰਨਾਟਕਾ, ਆਂਧਰਾ, ਤੇਲੰਗਾਨਾ, ਤਾਮਿਲਨਾਡੂ ਗਿਆ, ਬੰਗਾਲ ਗਿਆ, ਉੱਥੇ ਯੂਨੀਵਰਸਿਟੀਆਂ 'ਚ ਗਿਆ, ਕਾਲਜਾਂ 'ਚ ਗਿਆ, ਸਕੂਲਾਂ 'ਚ ਗਿਆ, ਹਸਪਤਾਲਾਂ 'ਚ ਗਿਆ, ਵਕੀਲਾਂ ਨੂੰ ਮਿਲਿਆ, ਕਚਹਿਰੀਆਂ 'ਚ ਗਿਆ। ਉਹਨਾਂ ਦੇ ਦਫ਼ਤਰਾਂ ਦਾ, ਕਚਹਿਰੀਆਂ ਦਾ, ਸਕੂਲਾਂ ਦਾ ਆਪਣਾ ਕੰਮ ਆਪਣੀ ਮਾਂ ਬੋਲੀ 'ਚ। ਬੰਗਾਲ 'ਚ ਬੰਗਲਾ 'ਚ ਹੈ, ਕੇਰਲਾ 'ਚ ਮਲਿਆਲਮ ਆ, ਤਾਮਿਲਨਾਡੂ ਦੀ ਤਾਮਿਲ ਬੋਲੀ ਹੈ, ਕਰਨਾਟਕਾ ਦੀ ਕੰਨੜ ਹੈ, ਆਂਧਰਾ ਤੇਲੰਗਾਨਾ ਦੀ ਤੇਲਗੂ ਬੋਲੀ ਹੈ। ਉਹਨਾਂ ਦੇ ਤੁਹਾਨੂੰ ਬੋਰਡ ਮਿਲਣਗੇ ਸੜਕਾਂ ਦੇ, ਬੈਂਕਾਂ ਦੇ, ਦਫ਼ਤਰਾਂ ਦੇ, ਹਸਪਤਾਲਾਂ ਦੇ, ਬੱਸਾਂ ਦੇ, ਕੁੱਲ ਬੋਰਡ ਆਪਣੀ ਬੋਲੀ 'ਚ ਹੈ। ਪੰਜਾਬ ਅੰਦਰ ਪੰਜਾਬੀ ਬੋਲਣ ਤੇ ਸਕੂਲਾਂ 'ਚ ਜੁਰਮਾਨਾ ਹੁੰਦਾ ਹੋਵੇ, ਪਾਬੰਦੀਆਂ ਲੱਗਦੀਆਂ ਹੋਣ, ਐਦੂੰ ਮਾੜਾ ਹਾਲ ਸਾਡਾ ਕੀ ਹੋ ਸਕਦਾ? ਸਾਡੀ ਬੋਲੀ ਦੀ ਉਮਰ 75 ਸਾਲ ਹੈ।
75 ਸਾਲ ਸਾਡੀ ਬੋਲੀ ਮਰ ਜਾਣੀ ਹੈ। ਮੈਂ ਨਹੀਂ ਕਹਿੰਦਾ, ਯੂਨੈਸਕੋ ਦੁਨੀਆ ਦੀ ਬਹੁਤ ਵੱਡੀ ਖੋਜ ਏਜੰਸੀ ਹੈ, ਉਹ ਕਹਿੰਦੀ ਪੰਜਾਬੀ ਬੋਲੀ ਜਿਹੜੀ ਦੁਨੀਆ 'ਚ ਇਸ ਵੇਲੇ 10ਵੇਂ ਨੰਬਰ ਤੇ ਹੈ, 6700 ਬੋਲੀ ਦੇ ਵਿੱਚੋਂ 14 ਕਰੋੜ ਬੰਦਾ ਪੰਜਾਬੀ ਬੋਲਦਾ। ਉਹ ਕਹਿੰਦੇ ਤੁਹਾਡੀ ਬੋਲੀ ਆਉਣ ਵਾਲੇ 75-76 ਸਾਲਾਂ 'ਚ ਮਰ ਜਾਣੀ ਹੈ। ਗੋਨਿਆਣੇ ਵਾਲਿਓ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਹਾਡੀਆਂ ਨਸਲਾਂ ਖੜੀਆਂ ਨੇ, ਉਹ ਮੇਰੇ ਪਿੱਛੇ ਖੜੇ ਆ। ਕਿੱਥੇ ਪੜ੍ਹਦੇ ਹੋ ਬਾਈ? ਸੈਂਟ ਜੋਸਫ 'ਚ। ਕਿਹੜੀ ਕਲਾਸ 'ਚ ਪੜ੍ਹਦੇ ਹੋ? ਪੰਜਾਬੀ ਦੀਆਂ ਲਗਾ ਮਾਤਰਾ ਕਿੰਨੀਆਂ ਹੁੰਦੀਆਂ? ਤੁਹਾਡੇ ਜਵਾਕਾਂ ਦੇ ਸਿਰਾਂ ਤੇ ਦਸਤਾਰਾਂ ਨੇ, ਗਲਾਂ 'ਚ ਗਾਤਰੇ ਆ, ਪਰ ਲਗਾ ਮਾਤਰਾ, ਵਿਆਕਰਨ, ਊੜੇ ਆੜੇ, ਪਹਾੜੇ, ਮੁਹਾਰਨੀਆਂ ਨਹੀਂ ਆਉਂਦੇ। ਆਪਾਂ ਗੁਰਬਾਣੀ ਪੜ੍ਹਦੇ ਹਾਂ, ਰਾਗ ਆਸਾ ਮਹੱਲਾ ਪਹਿਲਾ ਦੂਜਾ ਆਉਂਦਾ ਨਾ। ਇਹ ਗੁਰਬਾਣੀ ਕਿਵੇਂ ਪੜ੍ਹਨਗੇ? ਰਾਗ ਆਸਾ ਮਹੱਲਾ 1, 2। ਜੇ ਤੁਹਾਡੀ ਬੋਲੀ ਨਾ ਬਚੀ, ਤੁਹਾਡਾ ਧਰਮ ਬਚੂਗਾ? ਤੁਹਾਡਾ ਗੁਰੂ ਗ੍ਰੰਥ ਸਾਹਿਬ ਦਾ ਫਲਸਫਾ ਬਚੂਗਾ? ਤੁਹਾਡੀ ਦੁਨੀਆ ਤੇ ਪਛਾਣ ਜਿਉਂਦੀ ਰਹੂਗੀ? ਤੁਹਾਡੇ ਕਿੱਸੇ ਕਹਾਣੀਆਂ ਬਚਣਗੇ? ਤੁਹਾਡਾ ਗੀਤ ਸੰਗੀਤ, ਤੁਹਾਡਾ ਇਤਿਹਾਸ ਵਿਰਸਾ ਬਚੂਗਾ? ਸਾਰਾ ਖਤਮ ਹੋ ਜਾਣਾ। ਮੇਰਾ ਦਿਮਾਗ ਨਹੀਂ ਘੁੰਮਿਆ ਬਾਈ, ਮੈਂ 9 ਸਾਲ ਤੋਂ ਲੜਦਾ ਫਿਰਦਾ, ਸਕੂਲਾਂ 'ਚ ਜਾ ਕੇ ਟੀਚਰ ਘੇਰਦਾ, ਸਕੂਲ ਵਾਲੇ ਘੇਰਦਾ, ਲੋਕਾਂ ਨੂੰ ਸਮਝਾਉਣ ਦਾ ਯਤਨ ਕਰਦਾ, ਲੋਕੋ ਆਪਣੀ ਬੋਲੀ ਬਚਾ ਲਓ। ਜਿੱਦੇ ਮਰ ਗਈ, ਪੂਰੀ ਦੁਨੀਆ ਦੇ ਵਿੱਚ ਜਾ ਕੇ ਦੌਲਤ ਇਕੱਠੀ ਕਰ ਲਓ, ਪੂਰੀ ਦੁਨੀਆ ਦੀ, ਲਿਆ ਕੇ ਕਿਸੇ ਦੇ ਕਦਮਾਂ 'ਚ ਰੱਖ ਦਿਓ ਕਿ ਸਾਡੀ ਬੋਲੀ ਜਿਉਂਦੀ ਕਰ ਦੇ, ਹੋਣੀ ਨਹੀਂ ਬਾਈ। ਦੱਸੋ, ਇੰਨੇ ਬੈਠੇ ਹੋ, ਕਿਹੜਾ ਬੰਦਾ ਆਪਣੇ ਬੱਚੇ ਦੇ ਸਕੂਲ 'ਚ ਗਿਆ, ਪੁੱਛਿਆ ਜਾ ਕੇ ਕਿ ਸਾਡੇ ਜਵਾਕ ਨੂੰ ਕਿਹੜਾ ਇਤਿਹਾਸ ਪੜ੍ਹਾਉਂਦੇ ਹੋ, ਸਾਡੇ ਜਵਾਕ ਨੂੰ ਪੰਜਾਬੀ ਆਉਂਦੀ ਹੈ, ਨਹੀਂ ਆਉਂਦੀ? ਕਿਹੜੇ ਬੰਦੇ ਨੇ ਆਪਣੇ ਬੱਚੇ ਦੀ ਘਰੇ ਆਏ ਦੀ ਕਾਪੀ ਖੋਲ੍ਹੀ ਹੈ, ਕਿਤਾਬ ਖੋਲ੍ਹੀ ਹੈ ਵੀ ਕੀ ਪੜ੍ਹਾਉਂਦੇ ਆ, ਕਿਹੜਾ ਇਤਿਹਾਸ ਪੜ੍ਹਾਉਂਦੇ ਆ, ਕਿੱਥੇ ਜੋੜੀ ਜਾਂਦੇ ਆ? ਜ਼ਿੰਮੇਵਾਰ ਕੌਣ ਆ? ਮੈਂ ਨਹੀਂ ਕਹਿੰਦਾ ਅੰਗਰੇਜ਼ੀ ਨਾ ਪੜ੍ਹਾਓ, ਪੜ੍ਹਾਓ, ਜਿੱਥੇ ਮਰਜ਼ੀ ਪੜ੍ਹਾਓ, ਜੇਵੀਅਰ ਪੜ੍ਹਾਓ, ਜੋਸਫ ਪੜ੍ਹਾਓ, DPS ਪੜ੍ਹਾਓ, ਜਿੱਥੇ ਮਰਜ਼ੀ ਪੜ੍ਹਾਓ, ਪਰ ਯਾਰ ਗੱਲ ਆਪਣੀ ਮਾਂ ਬੋਲੀ ਨਾਲ ਟੁੱਟ ਗਏ, ਜੜ ਨਾਲ ਟੁੱਟ ਗਏ, ਜਿਉਂਦੇ ਕਿਵੇਂ ਰਹੋਗੇ? ਬੋਲੀਆਂ ਸਿੱਖਣੀਆਂ ਮਾੜੀਆਂ ਨਹੀਂ, ਜਿੰਨੀਆਂ ਮਰਜ਼ੀ ਬੋਲੀਆਂ ਆਪਣੇ ਬੱਚਿਆਂ ਨੂੰ ਗਿਆਨ ਦਵਾਓ, ਓਨੇ ਤੁਹਾਡੇ ਜਵਾਕ ਕੋਲੇ ਖਜ਼ਾਨਾ ਹੋਣਾ, ਭੰਡਾਰ ਹੋਣਾ ਗਿਆਨ ਦਾ। ਮੈਂ ਡਿਪਲੋਮਾ ਕੀਤਾ ਉਰਦੂ ਦਾ, ਮੈਂ ਬੋਲੀਆਂ ਦੇ ਖਿਲਾਫ ਨਹੀਂ ਹਾਂ, ਪਰ ਸਾਡੀ ਸਮਝ ਕਿੱਥੇ ਖੜ੍ਹ ਗਈ? ਬੋਲੀ ਤੁਹਾਡੀ ਮਾਰਤੀ, ਇਤਿਹਾਸ ਤੁਹਾਡਾ ਕੀ ਵਿਗਾੜਤਾ, ਬਦਲਤਾ ਕਿਤਾਬਾਂ ਚੋਂ। ਗੁਰੂ ਤੇਗ ਬਹਾਦਰ ਡਾਕੇ ਮਾਰਦਾ ਰਿਹਾ, ਲੁਟੇਰਾ ਸੀ, ਅੱਤਵਾਦੀ ਸੀ। ਗੁਰੂ ਗੋਬਿੰਦ ਸਿੰਘ ਬੱਚੇ ਛੱਡ ਕੇ ਭਗੌੜਾ ਹੋ ਗਿਆ ਸੀ। ਉਹ ਭਾਈ ਬਲਦੇਵ ਸਿੰਘ ਸਿਰਸੇ ਨੇ ਮੋਰਚਾ ਲਾਇਆ, ਉਹਦੇ ਲੇਖਕਾਂ ਦੇ ਖਿਲਾਫ ਪਰਚਾ ਦਰਜ ਕਰਾਇਆ ਪੰਜਾਬ ਸਕੂਲ ਸਿੱਖਿਆ ਬੋਰਡ ਮੁਹਾਲੀ, 2 ਮਹੀਨੇ ਉਹ ਬੰਦਾ ਬੈਠਾ ਰਿਹਾ। ਬੋਲੀ ਸੋਡੀ ਮਾਰੀ ਜਾਂਦੇ ਆ, ਇਤਿਹਾਸ ਸੋਡਾ ਬਦਲੀ ਜਾਂਦੇ ਆ, ਨਿਸ਼ਾਨੀਆਂ ਸੋਡੀਆਂ, ਇਮਾਰਤਾਂ, ਵਿਰਾਸਤਾਂ ਕਿੱਥੇ ਗਈਆਂ ਸੋਡੀਆਂ, ਜਿਨ੍ਹਾਂ ਨੇ ਸਾਡੀ ਖਾਤਰ ਬੰਦ-ਬੰਦ ਕਟਵਾਏ, ਆਰਿਆਂ ਨਾਲ ਚੀਰੇ ਗਏ, ਖੋਪੜੀਆਂ ਲਹਾ ਗਏ, ਖੂਨ ਆਪਣਾ ਡੋਲ੍ਹ ਗਏ, ਨੀਹਾਂ ਚਿਣੇ ਗਏ, ਠੰਡੇ ਬੁਰਜਾਂ 'ਚ ਕੈਦ ਹੋ ਗਏ, ਫਾਂਸੀਆਂ ਤੇ ਝੂਲ ਗਏ। ਉਹਨਾਂ ਦੀ ਕੋਈ ਨਿਸ਼ਾਨੀ ਛੱਡੀ ਇਹਨਾਂ ਨੇ? ਕਿੱਥੇ ਗਈ ਤੁਹਾਡੀ ਸਰਹੰਦ ਦੀ ਨੀਂਹ, ਚਮਕੌਰ ਦੀ ਕੱਚੀ ਗੜ੍ਹੀ, ਦਰਸ਼ਨੀ ਡਿਉਢੀਆਂ, ਟੋਡਰਮੱਲ ਦੀ ਹਵੇਲੀ ਖੰਡਰ ਬਣ ਗਈ। ਕਿੱਥੇ ਗਿਆ ਮਾਛੀਵਾੜੇ ਦਾ ਜੰਗਲ, ਅਨੰਦਪੁਰ ਸਾਹਿਬ ਦੇ ਕਿਲੇ, ਬੁੰਗੇ ਸਭ ਢਹਿ ਢੇਰੀ ਕਰਤੇ। ਉਹ ਇੱਕ ਬੁੰਗਾ ਬਚਾ, ਰਾਮਗੜ੍ਹੀਆ ਬੁੰਗਾ ਕੱਲਾ, ਬਾਕੀ ਸਾਰੇ ਢਾਹ ਤੇ। ਕੌਮਾਂ ਇਤਿਹਾਸ ਤੋਂ ਪ੍ਰੇਰਨਾ ਲੈ ਕੇ, ਸੇਧ ਲੈ ਕੇ ਅੱਗੇ ਵਧਦੀਆਂ।
ਇਤਿਹਾਸ ਤੋਂ ਸਿੱਖਦੀਆਂ ਨੇ ਕੌਮਾਂ, ਤੇ ਇਤਿਹਾਸ ਕਿਸੇ ਕੌਮ ਨੂੰ ਤਿੰਨ ਸਾਧਨਾਂ ਤੋਂ ਪਤਾ ਲੱਗਦਾ, ਤਿੰਨ ਚੀਜ਼ਾਂ ਰਾਹੀਂ ਪਤਾ ਲੱਗਦਾ, ਤਿੰਨ ਸਰੋਤਾਂ ਰਾਹੀਂ ਪਤਾ ਲੱਗਦਾ। ਪਹਿਲਾ, ਪੀੜ੍ਹੀ ਦਰ ਪੀੜ੍ਹੀ ਅਸੀਂ ਪਿਓ ਦਾਦੇ ਪੜਦਾਦੇ ਤੋਂ ਸੁਣਦੇ ਹਾਂ ਕਿ ਅਸੀਂ ਕੌਣ ਆ, ਕਿਹਦੇ ਵਾਰਸ ਆ, ਕਿੱਥੋਂ ਆਏ ਆ, ਕਿਹਦਾ ਖੂਨ ਹੈ। ਦੂਜਾ ਹੁੰਦੀਆਂ ਕਿਤਾਬਾਂ, ਤੇ ਤੀਜਾ ਨਿਸ਼ਾਨੀਆਂ, ਵਿਰਾਸਤਾਂ, ਇਮਾਰਤਾਂ। ਪਹਿਲਾਂ ਅਸੀਂ ਦੱਸਣੋਂ ਹੀ ਹਟ ਗਏ ਆਪਣੇ ਜਵਾਕਾਂ ਨੂੰ ਵੀ ਪੁੱਤ ਕੌਣ ਆ ਅਸੀਂ। ਕੋਈ ਢਾਡੀ ਰਾਗੀ ਅੱਗੇ ਲੱਗਦੇ, ਵਾਰਾਂ ਗਾਉਂਦੇ, ਇਤਿਹਾਸ ਸੁਣਾਉਂਦੇ, ਉਹ ਸੁਣਨਾ ਹੀ ਛੱਡਤਾ। ਮੈਂ ਮੌੜੀ ਗਿਆ, ਢਾਡੀ ਲੱਗੇ ਗੁਰੂ ਘਰ, ਮਹਾਰਾਣੀ ਜਿੰਦਾਂ ਦਾ ਕਿੱਸਾ ਸੁਣਾਈ ਜਾਣ, ਕਿਵੇਂ ਅਖੀਰ ਤੇ ਮਹਾਰਾਣੀ ਜਿੰਦਾਂ ਨਾਲ ਵਾਪਰਦਾ, ਕਿਵੇਂ ਸ਼ੇਰੇ ਪੰਜਾਬ ਦੀ ਮੜ੍ਹੀ ਤੇ ਨਹੀਂ ਆ ਸਕਦੀ ਹੋ ਸਕੀ, ਕਿਵੇਂ ਉਹ ਛੱਡ ਕੇ ਸਾਰਾ ਕੁਝ ਤਬਾਹ ਹੋ ਜਾਂਦਾ ਰਾਜ ਭਾਗ ਸਾਡਾ, ਕਿਵੇਂ ਦਲੀਪ ਸਿੰਘ ਨੂੰ ਗੋਰੇ ਅੰਗਰੇਜ਼ ਲੈ ਜਾਂਦੇ ਆ, ਈਸਾਈ ਬਣਾ ਦਿੰਦੇ ਆ। ਉਹ ਇੰਨਾ ਦੁੱਖ ਭਰਿਆ ਉਹ ਕਿੱਸਾ ਹੈ, ਜਿਹੜਾ ਬੰਦਾ ਪੂਰੇ ਧਿਆਨ ਨਾਲ ਸੁਣਦਾ, ਅੱਖਾਂ 'ਚੋਂ ਪਾਣੀ ਵਹਿ ਤੁਰਦਾ ਵੀ ਸਾਡਾ ਰਾਜ ਭਾਗ ਕਿਵੇਂ ਗਿਆ, ਕੀ ਕੀ ਵਾਪਰਿਆ ਸਾਡੇ ਨਾਲ, ਕਿਵੇਂ ਗਦਾਰੀਆਂ ਹੋਈਆਂ, ਕਿਵੇਂ ਪਿੱਠਾਂ ਛੁਰੇ ਵੱਜੇ। ਉਥੇ 400-500 ਬੰਦਾ, ਬੁੜੀਆਂ ਬੈਠੇ ਗੁਰੂ ਘਰ, ਬੁੜੀਆਂ ਮੋਬਾਈਲਾਂ ਤੇ ਲੱਗੀਆਂ ਨੇ, ਬੰਦੇ ਗੱਲਾਂ ਮਾਰੀ ਜਾਂਦੇ ਆ। ਮੈਂ ਕਿਹਾ ਇੱਥੇ ਕੋਈ ਆਰਕੈਸਟਰਾ ਲੱਗੀ ਹੁੰਦੀ ਨਾ, ਕੋਈ ਗਾਉਣ ਵਾਲਾ ਲੱਗਿਆ ਹੁੰਦਾ, ਸਾਰੇ ਐ ਪੂਰਾ ਧਿਆਨ ਨਾਲ ਸੁਣਦੇ ਦੇਖਦੇ। 328 ਸਰੂਪ ਦਰਬਾਰ ਸਾਹਿਬ ਚੋਂ ਗਾਇਬ ਹੋ ਗਏ ਗੁਰੂ ਗ੍ਰੰਥ ਸਾਹਿਬ ਦੇ, ਕਿੱਥੇ ਗਏ? 5 ਸਾਲ ਹੋ ਗਿਆ ਲਾਪਤਾ ਹੋਇਆਂ ਨੂੰ, ਕਿੱਥੇ ਗਏ? ਗੁਰਬਾਣੀ ਦੇ ਅੰਦਰ ਸ਼ਬਦਾਂ ਦੇ ਅਰਥ ਬਦਲ ਕੇ ਲਿਆ ਕੇ ਤੁਹਾਡੇ ਗੁਰੂ ਘਰਾਂ 'ਚ ਰੱਖ ਦੇਣਗੇ, ਕੌਣ ਦੱਸੂਗਾ ਵੀ ਆਹ ਬਦਲਾਅ ਹੋ ਗਿਆ? ਕਿੰਨੇ ਬੰਦੇ ਆ ਪੂਰੀ ਦੁਨੀਆ ਦੇ ਜਿਨ੍ਹਾਂ ਨੇ ਮੂੰਹ ਜ਼ਬਾਨੀ ਗੁਰਬਾਣੀ ਕੰਠ ਹੈ, ਜ਼ਿਆਦਾ ਇਕੱਲੇ ਇਕੱਲੇ ਸ਼ਬਦ ਦਾ ਅਰਥ ਪਤਾ ਮੂੰਹ ਜ਼ਬਾਨੀ। ਜਿਹੜੇ ਦੱਸਣ ਵਾਲੇ ਆ, ਗਲਾਂ 'ਚ ਗਾਤਰੇ ਆ, ਸਿਰਾਂ ਤੇ ਦਸਤਾਰਾਂ ਨੇ, ਮੂੰਹ ਤੇ ਦਾੜ੍ਹੇ ਪ੍ਰਕਾਸ਼ ਹੈ, ਪਰ ਥੱਲੇ ਖਾਕੀ ਨਿੱਕਰ ਪਾਈ ਬੈਠੇ ਆ। ਹੁਣ ਖਾਕੀ ਨਿੱਕਰ ਕੌਣ ਪਾਉਂਦਾ? ਆਰਐਸਐਸ ਵਾਲੇ। ਤੇ ਗੁਰੂ ਘਰਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਖਾਕੀ ਨਿੱਕਰਾਂ ਵਾਲੇ ਵਾੜੇ ਕਿਹਨੇ ਆ? ਬਾਦਲਾਂ ਨੇ ਵਾੜੇ ਆ। ਸਾਡੇ ਨਾਲ ਹੋ ਕੀ ਰਿਹਾ? ਅਸੀਂ ਚਾਰ ਚੁਫੇਰੋਂ ਘਿਰੇ ਹੋਏ ਆ। ਜਵਾਨੀ ਤੁਹਾਡੀ ਨਸ਼ਿਆਂ ਨਾਲ ਮਾਰਤੀ ਆ। ਤੁਹਾਡੇ ਬਠਿੰਡੇ ਆਪਣੇ ਸ਼ਹਿਰ 'ਚ 7-8 ਸੈਂਟਰ ਹੈ, IVF centre, ਟੀਕੇ ਨਾਲ ਜਵਾਕ ਲੈਣ ਲੱਗ ਗਏ ਆਪਾਂ। ਜਿਹੜੀ ਧਰਤੀ ਦੇ ਉੱਤੇ ਐਡੇ ਐਡੇ ਯੋਧੇ ਪੈਦਾ ਹੋਏ, ਜਿਹੜੀ ਧਰਤੀ ਬਾਰੇ ਕਹਾਵਤ ਬਣੀ, ਬੰਦਾ ਵੱਢ ਕੇ ਦੱਬ ਦਿਓ ਹਰਾ ਹੋ ਜਾਂਦਾ ਹੈ, ਐਨੀ ਤਾਕਤਵਰ ਧਰਤੀ, ਉਹ ਧਰਤੀ ਦੇ ਉੱਤੇ ਟੀਕੇ ਨਾਲ ਜਵਾਕ ਲਵਾਂਗੇ, ਇਹ ਕਿਹਨੇ ਸੋਚਿਆ ਸੀ ਕਦੇ? ਉਹਨਾਂ ਸੈਂਟਰਾਂ ਦੇ ਵਿੱਚ ਯੂਪੀ ਬਿਹਾਰ ਦੇ ਭਈਆਂ ਦਾ ਸਪਰਮ ਵੀਰਜ ਲਿਆ ਕੇ ਸਾਡਾ DNA ਬਦਲਤਾ। ਅਮਲੋਟ ਤੋਂ ਮੁੰਡਾ ਲੁਧਿਆਣੇ ਬੈਂਕ 'ਚ ਲੱਗਿਆ, ਉਹ ਦੱਸਣ ਲੱਗਿਆ, ਕਹਿੰਦਾ ਬਾਈ ਉੱਥੇ ਇੱਕ ਬਿਹਾਰ ਦਾ ਸਾਡੇ ਨਾਲ ਬੰਦਾ ਕੰਮ ਕਰਦਾ ਬੈਂਕ 'ਚ, ਕਹਿੰਦਾ ਇੱਕ ਦਿਨ ਹੱਸਦਾ ਹੱਸਦਾ ਕਹਿਣ ਲੱਗਿਆ, ਸੋਡੇ ਘਰਾਂ ਸਾਡੇ ਨਿਆਣੇ ਖੇਡਣਗੇ, ਇਹ ਦੁਖਾਂਤ ਆ ਸਾਡਾ। ਇਹ ਹੁੰਦੀ ਆ ਅਸਲ ਨਸਲਕੁਸ਼ੀ। ਪਤਾ ਅਗਲਿਆਂ ਨੂੰ ਵੀ 17ਵੀਂ ਸਦੀ ਗਿਣਤੀ ਦੇ 12-15 ਹਜ਼ਾਰ ਰਹਿ ਗਏ ਸੀ, ਘਰ-ਬਾਰ ਛੱਡ ਕੇ ਜੰਗਲਾਂ 'ਚ ਵਗ ਗਏ ਸੀ, ਉੱਥੋਂ ਉੱਠ ਕੇ ਰਾਜ ਭਾਗ ਕਾਇਮ ਕਰ ਲਿਆ। ਇਹ ਉਹ ਕੌਮ ਹੈ। ਘੱਲੂਘਾਰਿਆਂ 'ਚ ਨਹੀਂ ਮਾਰੀ ਮੁੱਕੀ, ਝੂਠੇ ਮੁਕਾਬਲਿਆਂ 'ਚ ਮਾਰੀ ਤਾਂ ਨਹੀਂ ਮੁੱਕੀ, ਫਾਂਸੀਆਂ ਚਾੜ੍ਹ ਕੇ ਦੇਖ ਲਏ ਤਾਂ ਨਹੀਂ ਮੁੱਕੇ। ਕੱਲਾ ਕੱਲਾ 1.25-1.25 ਲੱਖ ਨਾਲ ਭਿੜਨ ਦਾ ਜਿਗਰਾ ਰੱਖਦੇ ਨੇ। ਜੇ ਖਤਮ ਕਰਨੇ ਆ, ਨਿਬੇੜਨੇ ਆ, DNA ਬਦਲ ਦਿਓ, ਨਸਲਾਂ ਬਦਲ ਦਿਓ। ਖੂਨ ਹੀ ਲੜਦਾ ਹੁੰਦਾ ਹੈ, ਜੇ ਹੁਣ ਤੱਕ ਹਜ਼ਾਰਾਂ ਸਾਲ ਤੋਂ ਲੈ ਕੇ ਖੂਨ ਹੀ ਲੜਿਆ, ਉਹ ਖੂਨ ਜਿਹੜਾ ਨਾਬਰੀ ਦਾ ਪ੍ਰਤੀਕ ਰਿਹਾ, ਜੱਗਿਆਂ ਜਿਉਣਿਆਂ ਸੁੱਚਿਆਂ ਦੁੱਲਿਆਂ ਦਾ ਖੂਨ, ਉਹ ਖੂਨ ਬੋਤਾ ਸਿਉਂ, ਗਰਜਾ ਸਿਉਂ, ਸੁੱਖਾ ਸਿਉਂ, ਮਹਿਤਾਬ ਸਿਉਂ, ਅਕਾਲੀ ਫੂਲਾ ਸਿਉਂ, ਭਾਈ ਜੀਵਨ ਭਾਈ ਜੈਤਿਆਂ ਦਾ ਖੂਨ, ਜਿਹੜਾ ਹਮੇਸ਼ਾ ਜ਼ਬਰ ਤੇ ਜ਼ੁਲਮ ਦੇ ਖਿਲਾਫ ਬਗਾਵਤ ਕਰਦਾ ਆਇਆ। ਪਤਾ ਵੀ ਇਹ ਖੂਨ ਉਬਾਲਾ ਮਾਰੂਗਾ ਜ਼ਬਰ ਜ਼ੁਲਮ ਦੇ ਖਿਲਾਫ। ਇਸੇ ਕਰਕੇ ਸਾਜ਼ਿਸ਼ਾਂ ਹੋ ਰਹੀਆਂ ਨੇ। ਆਪਾਂ ਘੂਕ ਸੁੱਤੇ ਪਏ ਆ। ਸਾਨੂੰ ਕੀ ਪਰਵਾਹ, ਬੋਲੀ ਮਰਦੀ ਆ ਮਰ ਜਾਣ ਦੇ, ਇਤਿਹਾਸ ਬਦਲੀ ਜਾਂਦੇ ਆ ਬਦਲ ਦੇਣ ਦੇ, ਨਿਸ਼ਾਨੀਆਂ ਢਾਤੀਆਂ ਢਾਹ ਦੇਣ ਦੇ, ਕੋਈ ਗੱਲ ਨਹੀਂ। ਜੱਲਿਆਂ ਵਾਲੇ ਬਾਗ ਦੀ ਕੰਧ ਕਿਉਂ ਸਾਂਭੀ ਪਈ ਹੈ? ਕਿਉਂ ਢਾਈ ਨਹੀਂ ਗਈ? ਕਿਉਂ ਪਲਸਤਰ ਨਹੀਂ ਕੀਤਾ? ਕਿਉਂ ਪੱਥਰ ਨਹੀਂ ਚਾੜਿਆ? ਨਸਲਾਂ ਨੂੰ ਪਤਾ ਲੱਗੇ ਵੀ 1919 ਚ ਕੀ ਹੋਇਆ ਸੀ। ਆਹ ਉਹ ਨਿਸ਼ਾਨ ਨੇ ਗੋਲੀਆਂ। 84 ਵਾਲੇ ਕਿੱਥੇ ਗਏ? ਟੈਂਕਾਂ ਤੋਪਾਂ ਦੇ ਗੋਲਿਆਂ ਦੇ ਨਿਸ਼ਾਨ ਕਿੱਥੇ ਮਿਟਾਤੇ? ਬਹੁਤ ਕਸੂਤੇ ਫਸੇ ਹੋਏ ਹੋ, ਪਰ ਸਮਝਣ ਦੀ ਕੋਸ਼ਿਸ਼ ਨਹੀਂ ਹੈਗੀ। ਅਖਬਾਰ ਅਸੀਂ ਨਹੀਂ ਪੜ੍ਹਦੇ, ਕਿਤਾਬਾਂ ਅਸੀਂ ਨਹੀਂ ਪੜ੍ਹਦੇ। ਲਾਇਬ੍ਰੇਰੀ ਹੈਗੀ ਤੁਹਾਡੇ ਕੋਲ ਇੱਥੇ? ਕੋਈ ਪੜ੍ਹਨ ਆਉਂਦਾ? ਜਿੰਦਾ ਲਾ ਕੇ ਰੱਖੀ ਬੈਠੇ ਹੋਵੋਗੇ, ਪਰ ਆਉਂਦਾ ਕੋਈ ਨਹੀਂ। ਨੌਜਵਾਨੋ, ਅਸੀਂ ਬੌਧਿਕ ਤੌਰ ਤੇ ਕੰਗਾਲ ਹੋ ਗਏ। ਕਿਤਾਬਾਂ ਪੜ੍ਹਨਾ ਅਸੀਂ ਛੱਡਤੀਆਂ, ਲਿਟਰੇਚਰ, ਸਾਹਿਤ, ਇਤਿਹਾਸ ਅਸੀਂ ਕੋਈ ਨਹੀਂ ਪੜ੍ਹਦੇ। ਘਰਾਂ 'ਚ ਅਖਬਾਰ ਨਹੀਂ ਸਾਡੇ ਆਉਂਦੇ। ਕੋਈ ਚੰਗਾ ਮੋਬਾਈਲਾਂ ਦੇ ਉੱਤੇ ਸਾਹਿਤਕਾਰ, ਇਤਿਹਾਸਕਾਰ, ਕੋਈ ਬੁੱਧੀਜੀਵੀ, ਕੋਈ ਵਿਦਵਾਨ ਬੰਦਾ ਬੋਲਦਾ ਹੋਵੇ, ਆਪਾਂ ਸੁਣਨਾ ਨਹੀਂ, ਗਾਹਾਂ ਟਪਾ ਦਿੰਦੇ ਆ। ਸੁਣਨਾ ਕੀ ਹੈ? ਹਰਮਨ ਚੀਮਾ, ਨੀਟੂ ਸ਼ਟਰਾਂ ਵਾਲਾ, ਚੁੰਮਿਆਂ ਵਾਲੀ ਭਾਬੀ, ਸਾਗਰ ਦੀ ਵਹੁਟੀ, ਆਹ ਖੁਸ਼ ਆ। ਅਸੀਂ ਸੁਣ ਕੀ ਰਹੇ ਆ, ਦੇਖ ਕੀ ਰਹੇ ਆ? ਸੋ ਇਸ ਕਰਕੇ ਬੇਨਤੀਆਂ ਨੇ ਬਈ, ਸਮਝੋ ਯਾਰ, ਆਪਾਂ ਬਹੁਤ ਕਸੂਤੇ ਘਿਰੇ ਹੋਏ ਆ। ਸਾਡੀ ਹੋਂਦ ਕੌਮ ਦੀ ਦਾਅ ਤੇ ਲੱਗੀ ਵੀ ਆ। 32 ਲੱਖ, 32 ਲੱਖ, ਪਰਸੋਂ ਦੇ ਅਖਬਾਰ ਦੀ ਖਬਰ ਆ, 32 ਲੱਖ ਪ੍ਰਵਾਸੀਆਂ ਦੀ ਵੋਟ ਬਣ ਗਈ ਪੰਜਾਬ 'ਚ। ਆ ਖੜ੍ਹ ਜੋ 20 ਸਾਲ, ਤੁਹਾਡਾ ਮੁੱਖ ਮੰਤਰੀ, ਐਮਐਲਏ, ਐਮਪੀ ਕੋਈ ਯੂਪੀ ਬਿਹਾਰ ਦਾ ਹੋਊਗਾ। ਆ ਦੁਆਬੇ 'ਚ ਮੈਂ ਜਾਂਦਾ ਰਹਿੰਦਾ, ਜਲੰਧਰ, ਹੁਸ਼ਿਆਰਪੁਰ ਵਾਲੇ ਪਾਸੇ, ਨਵਾਂ ਸ਼ਹਿਰ, ਕਪੂਰਥਲਾ, ਸਰਪੰਚ ਤਾਂ ਬਣਨ ਲੱਗ ਗਏ ਉਹ। ਇਹ ਮੈਨੂੰ ਕਹਿੰਦਾ ਉਹਨਾਂ ਨੂੰ ਨਫ਼ਰਤ ਕਰਦਾ। ਮੈਂ ਕਿਹਾ ਨਫ਼ਰਤ ਨਹੀਂ ਕਰਦੇ ਅਸੀਂ ਕਿਸੇ ਨੂੰ। ਨਾ ਸਾਡਾ ਧਰਮ, ਨਾ ਸਾਡੇ ਗੁਰੂਆਂ ਦੀ ਵਿਚਾਰਧਾਰਾ, ਸਾਡੀ ਸੋਚ ਸਾਨੂੰ ਨਫ਼ਰਤ ਨਹੀਂ ਕਰਨਾ ਸਿਖਾਉਂਦੀ, ਪਿਆਰ ਕਰਨਾ ਸਿਖਾਉਂਦੀ ਹੈ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ, ਪਰ ਇਹ ਪੰਜਾਬ ਦੀ ਖਾਤਰ ਸਾਡੇ ਯੋਧਿਆਂ ਨੇ ਕੁਰਬਾਨੀਆਂ ਕੀਤੀਆਂ, ਖੂਨ ਡੋਲ੍ਹਿਆ, ਸਿਰ ਲਾਏ ਆ। ਇਹ ਪੂਰੇ ਭਾਰਤ ਨੂੰ ਆਜ਼ਾਦੀ ਦਿਵਾਉਣ ਵਾਲੇ ਅਸੀਂ ਆ। ਸਾਡੀਆਂ 90% ਕੁਰਬਾਨੀਆਂ ਕੌਮ ਦੀਆਂ। ਤੇ 47 'ਚ ਵਾਅਦਾ ਕੀ ਹੋਇਆ ਸਾਡੇ ਨਾਲ ਵੀ ਤੁਹਾਡੇ ਨੂੰ ਉਹ ਖਿੱਤਾ ਦੇਵਾਂਗੇ ਤੁਹਾਨੂੰ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣੋਗੇ। ਹੁਣ ਸਾਡੇ ਸਾਰੇ ਅਧਿਕਾਰ ਮਾਰੀ ਜਾਂਦੇ ਆ, ਹੱਕ ਮਾਰੀ ਜਾਂਦੇ ਆ। ਇੱਕ ਬੇਨਤੀ ਹੋਰ ਹੈ, ਕੋਸ਼ਿਸ਼ ਕਰੋ ਜ਼ਮੀਨਾਂ ਖਰੀਦੋ। ਆਲੇ ਦੁਆਲੇ ਕਿਸੇ ਪਿੰਡ 'ਚ ਜ਼ਮੀਨ ਮਿਲਦੀ ਆ, ਜ਼ਮੀਨਾਂ ਲੈ ਲਿਓ। ਆਹ ਕਾਰੋਬਾਰ ਦੂਜੇ ਤੀਜੇ ਦਾ ਫੇਲ ਹੋ ਜਾਣੇ ਆ। ਦੁਨੀਆ ਦੀ ਤੀਜੀ ਜੰਗ ਪਾਣੀ ਤੇ ਭੋਜਨ ਪਿੱਛੇ ਹੋਣੀ ਆ। ਪਾਣੀ ਮੁੱਕਣਾ, ਭੋਜਨ ਦਾ ਕਾਲ ਪੈਣਾ। ਵੱਡੀਆਂ ਵੱਡੀਆਂ ਕੰਪਨੀਆਂ, ਵੱਡੇ ਵੱਡੇ ਘਰਾਣੇ, ਕਾਰਪੋਰੇਟ ਇੱਥੇ ਆ ਕੇ ਪੰਜਾਬ ਦੇ ਉੱਤੇ ਹਜ਼ਾਰਾਂ ਏਕੜ, ਲੱਖਾਂ ਏਕੜ ਪੈਲੀ ਲੈ ਰਹੇ ਆ। ਆ ਮਲੋਟ ਕੋਲੇ 4000 ਕਿੱਲਾ ਲਈ ਆ, ਆ ਭੁੱਚੋ ਹਸਪਤਾਲ ਕੋਲੇ 100 ਕਿੱਲਾ ਲਈ ਪਈ ਆ। ਆ ਮੋਗੇ ਦੇ ਪਿੰਡਾਂ 'ਚ ਗਿਆ ਮੈਂ, ਚੂਹੜ ਚੱਕ, ਢੁੱਡੀਕੇ, ਉੱਥੇ ਆ ਕੇ ਪੈਲੀਆਂ ਉਹ ਲੈ ਰਹੇ ਆ।
ਆ ਮਾਨਸਾ ਗੋਬਿੰਦਪੁਰੇ ਕੋਲੇ 850 ਕਿੱਲਾ ਪਈ ਆ। 2700 ਕਿਲੋਮੀਟਰ ਦੇ ਹਾਈਵੇ ਬਣ ਗਏ ਪੰਜਾਬ 'ਚ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ। ਵਾਘਾ ਬਾਰਡਰ, ਹੁਸੈਨੀ ਵਾਲਾ ਬਾਰਡਰ, ਕਾਂਡਲਾ ਗੁਜਰਾਤ ਬੰਗਾਲ ਬੰਦਰਗਾਹ ਨਾਲ ਜੋੜਤੇ, ਉਧਰੋਂ ਇਧਰੋਂ ਬਾਰਡਰਾਂ ਨਾਲ ਜੋੜਤੇ। ਸਿਲਕ ਰੂਟ ਬਣ ਕੇ ਤਿਆਰ ਹੋ ਗਿਆ ਚੀਨ ਤੋਂ ਲੈ ਕੇ ਯੂਰਪ ਤੱਕ, 6000 ਕਿਲੋਮੀਟਰ ਲੰਮਾ ਸਾਰਾ ਵਪਾਰ। ਇਹ ਲਾਂਘੇ ਬਾਰਡਰ ਖੁੱਲ੍ਹਣੇ ਆ, 5-6 ਸਾਲ ਖੜ੍ਹ ਜਾਓ। ਇਸੇ ਕਰਕੇ ਲਗਾਤਾਰ ਬਾਹਰਲੀਆਂ ਕੰਪਨੀਆਂ ਆ ਕੇ ਜ਼ਮੀਨ ਲੈ ਰਹੀਆਂ।